ਅੰਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਡੀਸੀ ਕੰਪਲੈਕਸ ਫਤਿਹਗੜ ਸਾਹਿਬ ਦੇ ਬਾਹਰ ਰੋਸ਼ ਪ੍ਰਦਰਸ਼ਨ ਕਰਦੇ ਹੋਏ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਇਸ ਮੌਕੇ ਗੱਲਬਾਤ ਕਰਦੇ ਹੋਏ ਅੰਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਦੀ ਸੁਪਰਪਰਦਾਨ ਹਰਜੀਤ ਕੌਰ ਪੰਜੋਲਾ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਉਹਨਾਂ ਨਾਲ ਬਹੁਤ ਵਾਅਦੇ ਕੀਤੇ ਸਨ ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਜਿਸ ਕਰਕੇ ਉਹਨਾਂ ਵੱਲੋਂ ਅਜੇ ਡੀਸੀ ਦਫ਼ਤਰ ਫਤਿਹਗੜ ਸਾਹਿਬ ਵਿਖੇ ਰੋਸ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸਾਡੀ ਜਿਹੜੀ ਇਹ ਆਲ ਇੰਡੀਆ ਦੀ ਕਾਲ ਹੈ ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਹੈ ਮੋਦੀ ਸਰਕਾਰ ਹੈ ਉਸਨੇ ਸਾਡੇ ਨਾਲ ਬਹੁਤ ਵਾਅਦੇ ਕੀਤੇ ਸੀਗੇ ਕਿ ਅਸੀਂ ਆਗਣਵਾੜੀ ਵਰਕਰਾਂ ਨੂੰ ਪੱਕਿਆ ਕਰਾਂਗੇ ਤੇ ਉਹਨਾਂ ਦੇ ਮਾਨਪੱਤੇ 'ਚ ਵਾਅਦਾ ਕਰਾਂਗੇ ਐਨਐਸਆਰ ਹੋ ਗਿਆ ਕੋਈ ਵੀ ਮਾਨਪੱਤੇ 'ਚ ਵਾਅਦਾ ਨਹੀਂ ਕੀਤਾ ਜਾ ਰਿਹਾ ਨਾ ਹੀ ਸਾਡੇ ਆਗਣਵਾੜੀ ਵਰਕਰਾਂ ਨੂੰ ਕੋਈ ਗ੍ਰੇਡ ਦਿੱਤਾ ਜਾਂਦਾ ਨਾ ਹੀ ਕੋਈ ਪੈਨਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾ ਰਿਹਾ ਨਾਲ ਹੀ ਸੁਪਰੀਮ ਕੋਰਟ ਨੇ ਇਹ ਫੈਸਲਾ ਕੀਤਾ ਵੀ ਜਿਹੜੀ ਇਹਨਾਂ ਦੀ ਜਿਹੜੀਆਂ ਵਕਰਾਤੇ ਹੈਲਪਰਾਂ ਨੂੰ ਇਹਨਾਂ ਨੂੰ ਗ੍ਰੈਸਟੀ ਦਿੱਤੀ ਜਾਵੇ ਅਸੀਂ ਕਿੰਨੀ ਵਾਰੀ ਆਪਣੇ ਆਪਣੇ ਮੰਤਰੀ ਸਾਹਿਬ ਨੂੰ ਸੈਂਟਰ ਜਨ ਨੂੰ ਮਤ ਪੱਤਰ ਭੇਜੇ ਨੇ ਤੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਨੂੰ ਭੇਜੇ ਨੇ ਪਰ ਉਹਨਾਂ ਦਾ ਕੋਈ ਵੀ ਠੋਸ ਫੈਸਲਾ ਨਹੀਂ ਕੀਤਾ ਜਾ ਰਿਹਾ ਤੇ ਨਾਲ ਹੀ ਜਿਹੜਾ ਸਾਡਾ ਮਾਨ ਪੱਤਾ ਹੈ ਅੱਗੇ ਹਰਕ 5 ਸਾਲਾਂ ਬਾਅਦ ਜਿਹੜਾ ਸਾਡਾ ਮਾਨ ਪੱਤਾ ਇਕੱਠਾ ਆਉਂਦਾ ਹੁੰਦਾ ਸੀਗਾ ਜਿੰਦੇ ਦਾ ਸਾਰੇ ਮਹੀਨੇ-ਮਹੀਨੇ ਵਾਦੇ ਹੈਗੇ ਸੀਗੇ ਪਰ ਹੁਣ ਜਿਹੜੀ ਇਹਨਾਂ ਨੇ ਸਾਲ ਬਾਅਦ ਸਾਡਾ ਬਜਟ ਆਉਂਦਾ ਉਹਦੇ ਵਿੱਚ ਸਾਡੇ ਵਰਕਰਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਚਾਰ-ਚਾਰ ਮਹੀਨੇ ਸਾਨੂੰ ਸੈਂਟਰ ਦਾ ਜਿਹੜਾ ਮਨਪੱਤਾ ਨਹੀਂ ਮਿਲਿਆ ਅਸੀਂ ਆਸ ਬਹੁਤ ਕੀਤੀ ਹੋਈ ਸੀਗੀ ਸ਼ਾਇਦ ਵੀ ਜਿਹੜੀ ਇਹ ਗੌਰ ਕੀ ਸਰਕਾਰ ਹੈ ਸਾਡਾ ਕੁਝ ਨਾ ਕੁਝ ਕਰੇਗੀ ਪਰ ਕੋਈ ਵੀ ਸਾਡੇ ਮਨਪੱਤੇ 'ਚ ਵਾਦਾ ਨਹੀਂ ਕੀਤਾ ਤੇ ਇਸ ਕਰਕੇ ਅਸੀਂ ਆਪਣੇ ਪ੍ਰਧਾਨ ਆਪਣੀ ਜਿਹੜੀ ਮੰਤਰੀ ਹੈ ਸਾਡੀ ਸੈਂਟਰ ਵਾਲੀ ਅਸੀਂ ਉਹਨਾਂ ਨੂੰ ਸਿੱਧੇ ਪਰਾਹੇ ਮਨਪੱਤਰ ਭੇਜ ਰਹੇ ਹਾਂ ਤੇ ਨਾਲ ਹੀ ਅਸੀਂ 13 ਤਰੀਕ ਨੂੰ ਦਿੱਲੀ ਦੇ ਵਿੱਚ ਆਪਣਾ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ